ਮੇਰੇ ਕੋਲ ਪੈਸੇ ਹੈਗੇ ਸੀ, ਮੈਂ ਲੈ ਆਇਆ।
ਲੈ, ਬਸ ਠੀਕ ਆ, ਏਡੇ ਗੁੱਡੇ ਲਿਆ ਤਿੰਨ ਤਿੰਨ। ਸੋ ਗਾਇਸ, ਸਾਡੇ ਗੁੱਡੇ ਆ ਗਏ ਹੋਏ ਆ। ਇੱਕ ਆਹ ਡਿਜ਼ਾਈਨ, ਇਹ ਕਿਹੜਾ ਡਿਜ਼ਾਈਨ ਲੱਗ ਗਿਆ ਯਾਰ? ਨਹੀਂ, ਅੱਜ ਪਹਿਲਾਂ ਯਾਰ ਕੀ ਪਹਿਲਾਂ ਹੀ ਢੋਣ ਲੱਗੇ ਏਡੇ ਗੁੱਡੇ। ਮੇਰੇ ਲੋੜ ਦੇ ਏਡੇ ਗੁੱਡੇ ਢਾਈ ਦੇ।
ਹਾਂ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ ਨਿਊ ਬਲੌਗ ਦੇ ਵਿੱਚ। ਸੋ ਅੱਜ ਅਸੀਂ ਗੁੱਡੀਆਂ ਦੇ ਵੀਡੀਓ ਆਇਆ ਕਰਨਗੀਆਂ।
ਗੁੱਡੀਆਂ ਦੀਆਂ ਵੀਡੀਓ ਆਇਆ ਕਰਨਗੀਆਂ।
ਸੋ ਅਸੀਂ ਕਾਈਟ ਆ ਢੋਣ ਲੱਗੇ ਪਤੰਗ। ਇਹਦੇ ਗੁੱਡੀ ਢਾਈ ਹੋਈ ਇੱਕ ਉਹਨੇ ਵੈਸੇ। ਗੁੱਡੀ ਇੱਕ ਢਾਈ ਹੋਈ ਇਹਨੇ। ਉਹ ਕੁੜੀ ਢੋਲਦੇ ਪਰਲੇ ਬੰਨੇ। ਓਏ, ਗੱਡੀ ਕੋਈ ਆ ਗੁੱਡੀ ਆਈ ਆਵੇ।
ਇੱਥੇ ਡਈ ਜਾਂਦੀ ਇੱਥੇ। ਲੈ ਕੇ ਆਵਾਂ, ਬਾਪੂ ਸਾਡਾ ਜਾਣਕਾਰ ਆ।
ਬਾਪੂ ਜਾਣਕਾਰ ਆ?
ਹਾਂ, ਬਾਪੂ।
ਤੇ ਉਹਨੇ ਕਿਹੜਾ ਦੇਣੀ ਤੈਨੂੰ? ਦੇ ਦੇਗਾ?
ਦੇ ਦੇਗਾ।
ਆਪਾਂ ਢੋਂਦੇ ਪਤੰਗ ਠਹਿਰ ਕੇ। ਤੇ ਜੁੜੇ ਰਹੋ ਸਾਡੇ ਬਲੌਗ ਨਾਲ ਲਾਸਟ ਤੱਕ, ਜ਼ਰੂਰ ਤੱਕ ਸਾਡੀ ਵੀਡੀਓ। ਸੋ ਪਤੰਗ ਉੱਡੀ ਇੱਕ, ਆਪਾਂ ਢੋਨੇ ਪਤੰਗ ਹੁਣ। ਸਾਡੀ ਆ ਪਤੰਗ ਹੈ, ਆਪਾਂ ਢੋਨੇ ਆ ਪਤੰਗ। ਪਾਟੀ ਪਾ ਜੋੜ ਲਈਏ ਮਾੜੀ ਜਿਹੀ, ਇੱਥੋਂ ਪਾਟੀ ਹੋਈ ਪਤੰਗ, ਜੋੜ ਲਈਏ ਮਾੜੀ ਜਿਹੀ। ਜਾ ਟੇਪ ਲੈ ਕੇ ਜਲਦੀ ਕਰ, ਟੇਪ ਲੈ ਕੇ ਜਲਦੀ ਕਰ। ਥੱਲੇ ਵਾਜਾਂ ਮਾਰਦੇ ਟੇਪ। ਤੂੰ ਆਪ ਚੱਲ ਜਾ ਥੱਲੇ, ਉਹਨੇ ਨਹੀਂ ਆਉਣਾ ਬਾਹਰ। ਆਪ ਚੱਲ ਜਾ ਤੂੰ।
ਆਏਗੀ, ਆਏਗੀ।
ਉਹਨੇ ਨਹੀਂ ਆਉਣਾ, ਤੂੰ ਚੱਲ ਜਾ।
ਮੀਤ।
ਉਹ ਥੱਲੇ ਗਈ ਨਹੀਂ ਹੈ। ਜਾ ਤੂੰ ਚੱਲ ਜਾ, ਲੈ ਕੇ ਆ। ਜਾ ਜਲਦੀ ਕਰ। ਇਹ ਤੇ ਬਹੁਤ ਹੀ ਨਹੀਂ ਉਹਦੀ ਪਤੰਗ। ਫੜਤਾ ਹੀ ਜਾਂਦੇ ਗੁੱਡਾ ਇਹ। ਪਤੰਗ ਨੇ ਗੁੱਡਾ ਫੜਤਾ ਵਾਲਾ। ਲਾ ਪੇਚਾ ਤੂੰ ਵੀ। ਪਤੰਗ ਨਾਲ ਲਾ ਦੇ, ਆ ਜਾ। ਇਸ ਗੁੱਡਾ ਆਇਆ ਉੱਥੇ। ਮੈਂ ਗੁੱਡਾ ਢੁੰਮਦੇ ਆ। ਆ ਗਈ, ਆ ਗਈ। ਗੁੱਡਾ ਆ ਗਿਆ, ਮੈਂ ਗੁੱਡਾ ਢੁੰਮਦਾ। ਇੱਧਰ ਫੜਾ। ਆ ਫੜ। ਕੁੜੀ ਬਣਾ ਕੇ ਦੇ। ਕਿੱਥੇ ਵੜ ਗਈ ਆ?
ਥੱਲੇ ਵੜ ਗਈ। ਨਹੀਂ ਆਣੀ।
ਲੱਲਾ। ਗੁੱਡੀ ਆਪਣੇ ਘਾਟੇ ਤੇ ਗਈ। ਇਹ ਪਤੰਗ ਜੋੜਦੇ ਪਏ ਹੁਣ, ਜੋੜ ਕੇ ਫੇਰ ਇਹਨੂੰ ਢੋਨੇ ਆ। ਹਵਾ ਬਹੁਤ ਸੈੱਟ ਹੈ ਅੱਜ ਨਾ। ਹਨਾ? ਇਹ ਚੰਗੀ ਤਰ੍ਹਾਂ ਜੋੜੀ, ਇੱਥੇ ਖਰਾਬ ਕਰਨੀ ਹੁਣ, ਨਹੀਂ ਤੇ।
ਇੱਥੇ ਲਾਗੇ ਲਾਗੇ।
ਗਾਂਹ ਕਰੀ ਆ।
ਆਹ ਦੇਖੋ। ਠੀਕ ਹੈ ਇੱਥੇ?
ਠੀਕ ਹੈ ਹੁਣ।
ਪਤੰਗ ਥੱਲੇ ਰਹਿਣ ਦੇ ਬਾਪਾ, ਹੁਣ ਤਾਂ ਥੱਲੇ ਵੜ ਗਈ ਤੇ ਤਾਂ ਲੱਗਦਾ। ਗੱਲ ਪਤਾ ਨਹੀਂ ਕੀ ਪਿਆ ਵਾ।
ਨਹੀਂ, ਉਹਨੇ ਲੈ ਦਿੱਤੇ।
ਚੱਲ ਜੋੜ, ਜੁੜ ਗਈ? ਜੋੜ ਦੇ ਫਟਾਫਟ।
ਚਲੋ। ਹੋਰ ਤੇ ਨਹੀਂ ਕਿਤੇ ਪਾਟੀ? ਮੈਨੂੰ ਉਡਾ ਲੈਣ ਦੇ ਹੁਣ, ਤੂੰ ਉਡਾਈ ਨਾ ਗੁੱਡੀ।
ਯਾਰ, ਆਪਾਂ ਕਿਹੜੀ ਕਦੀ ਪਤੰਗ ਉਡਾਈ?
ਹਾਂ, ਮੈਂ ਉਡਾਈ ਆ।
ਕੋਈ ਗੱਲ ਨਹੀਂ, ਇਹ ਪਹਿਲਾ ਐਤਵਾਰ ਹੀ ਆ।
ਹਾਂ, ਵਾਧੂ ਪਤੰਗਾਂ ਆ ਜਾਣੀਆਂ।
ਵਾਧੂ ਐਤਵਾਰ ਲੰਘ ਗਏ ਆ।
ਕਿੱਥੇ ਐਤਵਾਰ ਲੰਘ ਗਏ ਵਾਧੂ? ਸਾਡਾ ਤੇ ਪਹਿਲੇ ਨੇ, ਪਹਿਲੀ ਢੋਲ ਲੱਗੇ ਯਾਰ ਕੀ।
ਆਪਾਂ ਉਡਾਏ ਨਾ।
ਕੈਂਸਲ ਕਿਉਂ ਵੀ ਉਹਨੇ ਪਤੰਗ ਥੱਲੇ ਵੜ ਗਈ ਏ, ਬੋ ਹੋ ਗਈ ਏ, ਅਸੀਂ ਹੁਣ ਉਡਾ ਲੱਗੇ ਗੁੱਡੀ।
ਗੁੱਡੀ ਉਡਾ ਕੇ ਪਿੱਛੇ ਨਾ।
ਤੂੰ ਇੱਧਰ ਤੁਹਾਨੂੰ ਵੇਖੀ ਜਾ, ਪਤੰਗ ਪਾੜ ਰਿਹਾ ਨਹੀਂ ਪਰ।
ਮੁੜ ਕੇ ਤਨ ਵੇਦਾ ਵੇਦਾ ਤੂੰ ਪਾੜੀ।
अबे साले।
ਆਹੋ। ਚਲ ਉਡਾ ਗੁੱਡੀ ਹੁਣ। ਲੱਲਾ ਕਿੱਥੇ?
ਭੁੱਲ ਗਈ, ਜਾਈ ਤੇ ਚੇਤਾ ਭੁੱਲ ਗਈ ਗੁੱਡੀ ਉਡਾਉਣੀ।
ਤੈਨੂੰ ਉਡਾਉਣੀ ਨਹੀਂ ਆਉਂਦੀ, ਉਹਨੂੰ ਫੜਾ ਸੰਦੀਪ ਨੂੰ, ਵੇਖੀਂ ਉਡਾਉਂਦਾ ਇੱਕ ਮਿੰਟ ਦੀ। ਲੱਲਾ ਕਿੱਥੇ ਫਸਾਈ ਜਾਂਦਾ ਝਾਂਬਿਆਂ 'ਚ। ਲੱਲਾ।
ਆ ਗਈ, ਆ ਗਈ, ਲੱਗ ਗਈ ਆਵਾਜ਼।
ਲੱਗ ਗਈ ਵਾ। ਧਿਆਨ ਲੱਗ ਗਿਆ, ਵੀਰੇ ਦੀ ਗੁੱਡੀ ਗਈ, ਉਹ ਲਾਲ ਲੱਗੀ।
ਪੜ ਗਈ ਆ।
ਪਾੜ ਕੇ ਉਡਾਈ ਜੇ, ਉਡਾਈ ਇਹਦੇ।
ਚੱਲ ਕੋਈ ਨਹੀਂ ਯਾਰ, ਤੇ ਚੱਲ ਆ ਕੇ ਮਾਰ ਹੀ ਦੇਣੀ ਆ।
ਫਿਰ ਕੀ ਆ?
ਜਿਆਦੀ ਉਹਦੀ ਖਰਾਬ ਕਰਨੀ ਇਹਨੇ। ਲੈ ਵੀ ਸਾਡਾ ਪੇਚਾ ਲੱਗਣ ਲੱਗਾ ਜੀ ਉਹਦੇ ਪੌੜੀ ਤੋਂ ਥੱਲੇ। ਉਹ ਮੰਮਾ ਨੂੰ ਬਾਅਦ ਕੱਢ ਲੈਣ ਦੇ, ਬਾਅਦ ਕੱਢ ਲੈਣ ਦੇ। ਤੇਰਾ ਗੁੱਡਾ ਹੀ ਨਹੀਂ ਘੁੰਮਣ ਦਿਆ ਤੇਰੇ ਕੋਲ ਤੇ।
ਓਏ ਉਧਰ ਵੀਰੇ ਦਾ ਗੁੱਡਾ ਈ, ਉਹ ਵੀਰੇ ਦਾ ਗੁੱਡਾ ਈ। ਉਹ ਘੁਮਾ ਲਾ ਇਹਨੂੰ। ਉੱਤੇ ਗੁੱਡਾ ਈ ਭਰਾਵਾ। ਉਹ ਘੁੰਮੀ ਗਿਆ।
ਉਹ ਬਾਹਰ ਵੀ ਨਹੀਂ ਆਉਂਦੀ।
ਉਹ ਥੱਲੇ ਵੜ ਗਈ ਉਹਦੀ ਤੇ।
ਆਪਣੇ ਤਾਂ ਕਰ ਲਾ ਤੂੰ।
ਆ ਗਈ, ਬਾਹਰ ਆ ਗਈ। ਲਾ ਦੇਣਾ। ਇਹਨੇ ਤਿਲ ਮੁਕਾ ਦੇਣੀ। ਤੇ ਜੋ ਫਿਰ ਬਾਈ ਖਿੱਚ ਮਚਾਈ ਹੋ ਜਾਣੀ ਫਿਰ। ਚੱਲ, ਉੱਤੇ ਕਰ ਲਈਏ। ਐ ਕਾ ਵੇਖੋ। ਲੈ, ਸਾਫ ਪੇਚਾ ਹੁੰਦੇ, ਸਾਫ ਹੀ। ਸਾਫ ਪੇਚਾ ਨਾਲ ਕਟਕਟਾ ਨਹੀਂ ਹੁੰਦਾ, ਥੋੜ੍ਹੀ ਆਵਾਜ਼। ਪਾ ਦੇ ਵਿੱਚ, ਪਾ ਦੇ, ਪਾ ਦੇ। ਖਿੱਚ ਲੈ ਉਹਨੇ ਤਾਂਹ ਨੂੰ। ਵਧਾ ਲਾ ਇਹਨੂੰ। ਉਹਦਾ ਕਟਕਟਾ ਨਹੀਂ ਹੋਣਾ, ਖਿੱਚ ਮਚਾਈ ਹੋਣੀ ਉਹਨਾਂ ਦੀ। ਬਹੁਤ। ਆ ਗਈ ਆ ਥੱਲੇ, ਹੁਣ ਲਾ ਦੇ ਪੇਚਾ ਇਹਦਾ। ਪਾ ਦੇ ਵਿੱਚ ਹੀ। ਇਹ ਚੱਲੀ ਹੁਣ, ਚੱਲੀ, ਉਹ ਗਈ ਹੁਣ। ਚੱਲ, ਤੇਰਾ ਪੈ ਗਿਆ ਈ।
ਯਾਰ, ਆ ਨਹੀਂ ਹੋਣਾ। ਦੇਖੋ, ਇੱਧਰ ਕਰ, ਇੱਧਰ ਕਰ।
ਉਹ ਗਿਆ ਈ।
ਗਿਆ ਈ, ਬੋ ਗਈ ਉਹਦਾ।
ਉੱਤੇ ਡੋਰ ਪੈ ਗਈ।
ਵੀਰੇ ਨੇ ਵੱਢੀ ਆ।
ਆ ਫੜ ਡੋਰ, ਆ ਉਹਨੇ ਵੱਢੀ, ਤੂੰ ਅੱਗੋਂ ਵੱਢੀ ਗਈ ਆ, ਡੋਰ ਨਾਲ ਆ ਗਈ ਆ ਮੇਰੀ। ਚਲੋ। ਪਿੱਛੇ ਪਤੰਗ ਉੱਡ ਗਈ ਐ, ਅਸੀਂ ਪਤੰਗ ਉਡਾਉਣ ਲੱਗੇ ਹੁਣ। ਆਹ ਵੇਖੋ ਪਤੰਗ। ਅਸੀਂ ਵੀ ਉਡਾਉਣ ਲੱਗੇ ਪਤੰਗ ਹੁਣ। ਚਲੋ ਯਾਰ, ਪਤੰਗ ਉਡਾਈਏ। ਕਿਹਦਾ ਦਾ ਪੇਚਾ ਫਸਤਾ ਈ? ਕਿੱਥੇ ਲੱਗਾ ਪੇਚਾ ਪੇਚਾ? ਲੈ, ਛੁੱਟ ਗਿਆ ਵਾ।
ਯਾਰ, ਛੁੱਟਦਾ ਨਹੀਂ ਆ।
ਲੈ।
ਆਹ ਕਿਹਦੀ ਡੋਰ ਪਿੱਛੋਂ ਆਈ?
ਓਏ, ਆ ਗੁੱਡੀ, ਗੁੱਡੀ ਡੋਰ ਵੇ।
ਗੁੱਡੀ ਬਈ ਡੋਰ ਚ ਆਈ ਆ ਵਾਲੀ।
ਪਾਪਾ ਜੀ, ਆਹ ਛੱਡੋ, ਛੱਡੋ ਪਹਿਲਾਂ। ਇਹ ਪੈਰਾਂ ਤੇ ਆ।
ਆ ਗੁੱਡੀ ਡੋਰ ਫੜ, ਡਾ ਮਾੜਾ, ਡਾ ਮਾੜਾ ਇਹਨੂੰ। ਗੁੱਡੀ ਉਹ ਵਾਲੀ। ਆਈ ਡੋਰ। ਆਈ ਥੱਲੇ ਸਿਰਾ ਆਵੇ, ਆਵੇ ਥੱਲੇ ਸਿਰਾ ਆਵੇ।
ਓਏ, ਇੱਕ ਵਾਰੀ ਨੂੰ ਮਿਲਣੀ ਪੈਂਦੀ ਵਾ।
ਕਰ ਗਾ।
ਇਹਨੇ ਕਿੱਥੇ ਗਾਂਹ ਕਰਨੀ?
ਲੈ। ਪੈ ਗਈ ਡੋਰ?
ਇਹਨੇ ਅਜੇ ਤੱਕ ਗੁੱਡੀ ਵਧਾਈ ਨਹੀਂ।
ਲੈ ਲਓ, ਫੜੀ ਗਈ ਤੇ ਤੂੰ ਕੀ ਕਰਦਾ ਫਿਰਦਾ? ਉਹ ਲੱਗਿਆ ਜੀ ਪਤੰਗ। ਚੱਲ ਗੰਢ ਮਾਰ ਇੱਥੇ। ਗੰਢ ਮਾਰ ਕੇ ਪਤੰਗ ਉਡਾਈਏ। ਮੁੰਡਾ ਕਹਿੰਦਾ ਮੈਂ ਪਤੰਗ ਉਡਾਉਣੀ, ਮੈਂ ਤੂੰ ਉਡਾ ਲਾ। ਉਹ ਲੱਗ ਗਈ ਉੱਤੇ ਪਤੰਗ। ਕੀ?
ਕਹਿੰਦਾ ਇਹ ਲੋਹੜੀ ਆ।
ਓਏ, ਲੋਹੜੀ ਅੱਜ? ਹੈਂ? ਅੱਜ ਲੋਹੜੀ ਆ ਨਾ?
ਡੋਰ ਈ ਕੱਚੀ ਆ। ਟੁੱਟੀ ਜਾਂਦੀ ਆ। ਉਹ ਇੱਟਾਂ ਸੁੱਟ ਗਈ।
ਚੱਲ ਫੜ, ਬੰਨ੍ਹ ਇਹਨੂੰ। ਬੰਨ੍ਹ ਕੇ ਉਡਾ, ਜਲਦੀ ਕਰ। ਮੈਂ ਕਿਹਾ ਕਿ ਫੇਰ ਉਹਦੀ ਬੋ ਹੋਈ ਨਹੀਂ, ਉਹ ਗੁੱਡੇ ਦਾ ਪੇਚਾ ਲਾਉਣ ਲੱਗਾ ਈ ਉੱਧਰ। ਉਹ ਗੁੱਡੇ ਦਾ ਪੇਚਾ ਲਾਉਣ ਲੱਗਾ ਈ ਫੇਰ ਪਤੰਗ ਵਾਲਾ। ਹੁਣ ਤੱਕ ਉਹ ਬੋ ਹੀ ਨਹੀਂ ਆ। ਉਡਾ ਫਟਾਫਟ।
ਡੋਰ ਈ ਕੱਚੀ ਆ।
ਲਿਆ ਮੈਨੂੰ ਦੇ ਦੇ, ਨਹੀਂ ਉੱਡਦੀ ਤੇ।
ਆ ਲੈ।
ਲਿਆ ਛੱਡ, ਮੈਂ ਬੰਨ੍ਹਣ ਨੂੰ ਫੜ।
ਉਹ ਡੋਰ ਟੁੱਟ ਜਾਂਦੀ ਆ ਤੇ ਕਰਨਾ ਕੀ ਆ? ਲੱਗਿਆ ਪਿੱਛੇ ਡੋਰ ਖਿੱਚੀ ਆ।
ਨਹੀਂ ਮਾਮਾ, ਪਿੱਛੇ ਡੋਰ ਕੋਈ ਨਹੀਂ।
ਲੈ ਮੈਂ ਬੰਨ੍ਹਦਾ।
ਪਾਪਾ, ਡੋਰ ਟੁੱਟੀ ਜਾਂਦੀ, ਬੰਨ੍ਹੀ ਨਹੀਂ ਜਾਂਦੀ।
ਬੰਨ੍ਹ ਲਾ ਹੁਣ, ਤੇਰੇ ਕੋਲ ਵੀ ਬੰਨ੍ਹੀ ਨਹੀਂ ਜਾਂਦੀ। ਇੰਨਾ ਟਾਈਮ ਬੰਨ੍ਹਣ ਤੇ ਗੰਢ।
ਚੱਜ ਤਰ੍ਹਾਂ ਬੰਨ੍ਹਾਂਗਾ ਕਿ ਅੱਗੇ ਜਾ ਖੁੱਲੇ ਨਾ ਮੁੜ ਕੇ।
ਅੱਗੇ ਜਾ ਕੇ ਬੋ ਹੀ ਹੋਣੀ, ਖੁੱਲ੍ਹਣੀ ਕਿੱਥੋਂ ਆ?
ਓਏ।
ਚਲੋ ਉਡਾ। ਇਹਨੇ ਪਹਿਲਾਂ ਪਾੜਨੀ, ਫੇਰ ਉਡਾਉਣੀ ਇਹਨੇ। ਕਿਉਂ? ਇਹਨੇ ਪਹਿਲਾਂ ਪਾੜਨੀ, ਫੇਰ ਉਡਾਉਣੀ ਇਹਨੇ। ਉਹ ਨਹੀਂ ਉੱਡਣੀ ਤੇਰੇ ਕੋਲ, ਇੱਧਰ ਫੜਾ।
ਲੈ ਲਾ, ਵੜ ਗਈ ਇੱਧਰ। ਇੱਕ ਉੱਡ ਰਹੀ ਹੈਗੀ ਨਹੀਂ ਹੈ। ਚੱਲ। ਏ ਚੱਲ। ਚੱਲ। ਫੜ ਨਾ। ਚੱਲ ਤੂੰ ਉਡਾ ਲਾ, ਹੁਣ ਤੇਰਾ ਵੇਖ ਲੈਂਦੇ ਆਂ। ਐਕਸਪੀਰੀਅੰਸ ਵੇਖ ਲੈਣਾ ਤੇਰਾ ਵੀ ਹੁਣ। ਪਟਰੀ ਪਟਰੀ ਪਤੰਗ ਤੇਰੇ ਕੋਲ, ਪਾੜ ਗਈ ਨਾ ਪਤੰਗ। ਆਹ, ਇਹ ਪਾੜ ਲਈ। ਭਲਾ ਉਦੋਂ ਪਾਟੀ ਜੋੜੀ, ਹੁਣ ਇਹ ਤੋਂ ਜੋੜ ਲੱਗਾ ਈ। ਪਾੜ ਤੋਂ ਬਗੈਰ ਤੂੰ ਉਡਾਂਦਾ ਹੀ ਨਹੀਂ ਕੋਈ ਗੁੱਡੀ।
ਉਹ ਪਾੜਨ ਤੋਂ ਬਗੈਰ ਹੀ ਉਡਾਈ ਗੁੱਡੀ।
ਹਾਂ।
ਪਾੜ ਕੇ ਵੇਖਾਂ।
ਹੁਣ ਸੰਦੀਪ ਦਾ ਐਕਸਪੀਰੀਅੰਸ ਵੇਖ ਲੈਂਦੇ, ਸੰਦੀਪ ਕੀ ਕਰਦਾ ਵਾ, ਉਡਾਉਂਦਾ ਕਿ ਪਾੜਦਾ ਵੀ। ਜਲਦੀ ਕਰ। ਹੁਣ ਕਿੰਨੀ ਦੂਰ ਲੱਗੀ ਹੋਈ ਇਹਨਾਂ ਦੇ ਵਿਆਹ ਵੇ। ਕੀ ਆ?
ਪਾਟੀ ਕਿੱਥੇ ਆ?
ਪੇਚਾ ਪਿਆ ਈ। ਪੇਚਾ ਹੋ ਗਈ।
ਪਾਪਾ।
ਹਾਂ।
ਕਿੱਥੇ ਆ?
ਇੱਥੇ ਪਾਟੀ ਜਾਵੇ।
ਜੋੜ ਦਿੱਤੀ ਆ।
ਜੋੜਤੀ ਉਹਨੇ। ਉੱਤੇ ਕੀ ਕਰਨਾ ਈ ਭਲਾ ਦੱਸ? ਉੱਤੇ ਕਰਨਾ ਈ ਤੂੰ? ਤੂੰ ਉੱਤੇ ਕਰਨਾ ਈ? ਕਿਹੜੇ ਪੈਸੇ? ਕਿਹੜੇ ਪੈਸੇ? ਇੱਧਰ ਵੇਖ। ਵੈਸੇ ਹੀ ਮੈਂ ਕਿਹਾ ਪੈਸੇ ਕਿਤੇ। ਵੇ ਇਹਨੇ ਵੇਖ ਲਾ ਇੱਕੋ ਵਾਰ ਚ ਉਡਾ ਤੀ ਵੇਖ ਲਾ। ਤੇ ਗੁੱਡੀ ਨਹੀਂ ਵੇਖ ਲਾ, ਇਹਨੇ ਉਡਾ ਵੀ ਦਿੱਤੀ ਹੋਵੇ। ਹੈਂ? ਤੇ ਇਹਦਾ ਵੀ ਕਿੰਨੇ ਚਿਰ ਬਾਅਦ ਹੀ ਲੱਗਾ। ਭਰਾ, ਇਹਦਾ ਸ਼ੁਰੂ ਤੋਂ ਐਕਸਪੀਰੀਅੰਸ ਹੈਗਾ, ਥੱਲੋਂ ਵੀ ਉਡਾ ਲੈਂਦਾ ਹੁੰਦਾ ਸੀ। ਥੱਲੇ ਥੱਲੇ ਕੋਠੇ ਤੋਂ ਹੀ। ਤਾਂ ਕਰ ਤੂੰ ਥਾਂ ਵਾਲੀ ਜਾਂਦੇ ਆ। ਸੋ ਗਾਇਸ, ਪਤੰਗ ਉੱਡ ਗਈ ਸਾਡੀ। ਕਿੰਨੀ ਕੁ ਭਾਰੀ ਆ? ਖਰਾਬ ਤਾਂ ਨਹੀਂ ਕਰਦੀ ਖੇਚਾਂ? ਘੁੰਮਦੀ ਤੇ ਨਹੀਂ ਆ? ਖੇਚਾਂ ਮਾੜੀ ਜਿਹੀ। ਆਹ ਕਿਹਦੀ ਗੁੱਡੀ ਆ ਅੱਗੇ? ਇੱਧਰ ਕਰ।
ਬੰਨੀ ਤੇ ਸਹੀ ਆ।
ਰੁਕ ਜਾ, ਪਤੰਗ ਗੁੱਡੀ ਕਿਹਦੀ ਉਹਦੀ? ਪਤੰਗ ਤੇ ਵੱਢੀ ਗਈ ਉਹਦੀ, ਉਹ ਜਾਂਦੀ।
ਲੈ।
ਪਤੰਗ ਦੀ ਐ ਪਤੰਗ, ਉਹ ਲੈ। ਓ ਭਰਾਵਾ, ਤਾਰ ਵੇਖ ਲੈ ਤੂੰ, ਤਾਰ ਹੀ ਤੋੜ ਦੇਣੀ ਥੱਲੇ ਜਾਪਦਾ ਮੈਨੂੰ।
ਨਹੀਂ, ਨਹੀਂ ਲਾਹੁਣੀ, ਕਿਹੜੀ ਗੱਲ ਵਾ?
ਗੁੱਡੀ ਕਿੱਥੇ ਗਈ?
ਆ ਫੜ, ਮੈਂ ਉੱਡਦੀ ਪਈ ਏ। ਆ ਪਹਿਲੀ ਦੀ ਫੜੀ ਯਾਰ ਕਿਸੇ ਚ।
ਉਹ ਰੁਕ ਜਾ ਲੈ।
ਤੂੰ ਕਿੱਧਰ ਗੁੰਝਲੇ ਪਾ ਕੇ ਸਾਰੇ।
ਲੈ ਹਮਨੇ ਭਾਈ।
ਹਾਂ। ਆ ਗੁੰਝਲੇ ਪੈ ਗਏ ਇੱਧਰ ਕੈਸਾ ਦੇਖੋ।
ਗੁੰਝਲੇ ਪਾਈ ਜਾਂਦਾ ਇਹ ਬੰਦਾ।
ਖੁੱਲ੍ਹ ਗਿਆ? ਖੁੱਲ੍ਹ ਗਿਆ?
ਡੋਰ ਦੇ ਦੇ ਪ੍ਰੈਗਨੈਂਟ ਨਹੀਂ ਲੱਗਣੀ।
ਉਹ ਟੁੱਟ ਗਈ, ਹੋਰ ਕੀ ਆ? ਟੁੱਟ ਜੂਗੀ ਫੇਰ, ਹੋਰ ਕੀ ਆ, ਜੇ ਛਿੜਕ ਲੱਗਾ ਹੋਊਗਾ। ਪਤੰਗ ਨੂੰ ਚਾਹੀਦੀ ਹਵਾ ਪੂਰੀ, ਫੇਰ ਉਡਾਉਣ ਦਾ ਮਜ਼ਾ, ਕਿੱਦਾਂ ਕਿੱਦਾਂ ਖਲੋਤੀ ਰਹੇ।
ਹਵਾ ਨਹੀਂ ਗਈ ਹਲੇ।
ਫੇਰ ਮਜ਼ਾ ਪਤੰਗ ਦਾ ਵਿੱਚ ਲੈਣ ਦਾ।
ਡਰ ਕਿਉਂ ਲੱਗਦਾ?
ਮੈਂ ਕਿਹਾ ਇਹ ਸੀਜ਼ਨ ਦੀ ਪਹਿਲੀ ਪਤੰਗ ਉਡਾਈ ਆਪਾਂ। ਤੂੰ ਉਡਾ ਲਾ, ਲੈ, ਆ ਵੇ। ਆ ਵੇ, ਕਹਿੰਦੀ ਮੈਂ ਲੈ।
ਉਧਰ ਹੀ। ਆਪ ਨਾ ਉੱਡਦੀ ਨਾਲ।
ਆਹ, ਤੂੰ ਉੱਡ ਜਾ ਨਾਲ।
ਆਪ ਨਾ ਉੱਡਦੀ ਨਾਲ। ਉਹ ਪਤੰਗ ਲੱਗੀ ਹੋਈ ਗਾਇਸ, ਉਹ ਕਿੱਥੇ ਲੱਗੀ ਸਾਡੀ ਪਤੰਗ?
ਵਧਾਓ। ਖੋਲ ਦੇ।
ਗੁੱਡੀਆਂ ਨਿੱਕੀਆਂ ਨਿੱਕੀਆਂ ਬਹੁਤ ਹੈਗੀਆਂ।
ਵੱਧ ਗਈ ਉਧਰ।
ਉਹ ਲੱਗੀ ਆਪਣੀ ਪਤੰਗ।
ਤਾਂਹ ਕਰ, ਤਾਂਹ ਕਰ ਪਤੰਗ। ਤਾਂਹ ਕਰਕੇ ਰੱਖੀਂ ਥੱਲੇ, ਬਾਅਦ ਥੱਲੇ ਜਲਦੀ ਤਾਂਹ ਨਹੀਂ ਜਾਣੀ, ਗੁੱਡੀਆਂ ਨੇ ਖਿੱਚ ਕੇ ਲਾਈ ਥੱਲੇ।
ਹੁਣ ਆਹ ਮਿੱਤਰਾ ਜੀ ਨੇ ਫੜੀ ਐ।
ਸਾਫ਼ ਹੁੰਦੀ ਫੋਟੋ?
ਪਤਾ ਨਹੀਂ ਲੱਗਣ ਦੀ।
ਆਹ ਲਿਪੋ ਜਿਹੀ ਪਤੰਗ ਵਧੀਆ ਸਗੋਂ।
ਆ ਕੰਬੀ ਜਾਂਦੀ ਏ, ਇੱਧਰ ਉੱਧਰ ਜਾਈ ਜਾਂਦੀ ਏ।
ਹੈਂ?
ਤੈਨੂੰ ਲੱਗਦੀ ਇੰਨੀ ਭਾਰੀ ਨਹੀਂ ਹੈਗੀ।
ਤੂੰ ਇਹ ਨਿੱਕੀ, ਤੈਨੂੰ ਭਾਰੀ ਲੱਗਦੀ ਐ, ਇੰਨੀ ਭਾਰੀ ਨਹੀਂ ਹੈਗੀ। ਨਹੀਂ, ਗੁੱਡੀਆਂ ਕੁੜੀਆਂ ਨਹੀਂ ਢੋਂਦੀਆਂ ਯਾਰ, ਗਾਇਸ, ਕੁੜੀਆਂ ਗੁੱਡੀ ਢੋਂਦੀਆਂ ਦੱਸੋ, ਨਹੀਂ ਨਾ ਢੋਂਦੀਆਂ, ਕਿੰਨੀ ਗੁੱਡੀ ਢੋਂਦੀ ਐ? ਤੂੰ ਵੱਡੇ ਵੱਡੇ ਵੀ ਕੁੜੀ ਗੁੱਡੀ ਢੋਂਦੀ, ਪਤੰਗ ਆਈ ਜਾਵੇ। ਉੱਤੇ ਲਮਕੀ, ਉਹ ਵੀ ਚੱਲੀ ਉਤਲੀ।
ਹੁਣ ਗਾਇਸ ਤੇ ਕਹਿੰਦੇ ਪੇਚਾ ਪੈ ਲਾ।
ਪੇਚਾ ਲੱਗਾ ਜੀ ਵਾਲੇ।
ਉਹ ਗੁੱਡੇ ਨਾਲ ਪਤੰਗ ਨਾਲ। ਆਹ ਸਾਡੀ ਪਤੰਗ ਐ। ਆਹ ਉੱਤੇ ਗੁੱਡਾ ਹੈਗਾ। ਇਹਨਾਂ ਨਾਲ ਸਾਡਾ ਪੇਚਾ ਲੱਗੇਗਾ।
ਸਾਈਡ ਤੇ ਆ। ਆਹ ਤੇ ਰਹਿ ਗਈ ਅੱਧੇ।
ਸੋ ਗਾਇਸ, ਉਹ ਪੇਚਾ ਲੱਗ ਗਿਆ ਉਧਰ ਪਤੰਗ ਦਾ, ਗੁੱਡੇ ਵੱਡੇ ਦਾ। ਆ ਥੱਲੇ, ਥੱਲੇ ਨਹੀਂ ਆਉਂਦਾ ਗੁੱਡਾ ਵਾਲਾ ਤੇ। ਥੱਲੇ ਆ ਗਿਆ ਤੇ ਫੇਰ ਹੀ ਆ।
ਉਹ ਉੱਤੇ ਉੱਤੇ ਚੜ੍ਹੀ ਜਾਂਦਾ ਨਾ ਗੁੱਡਾ ਵਾਲਾ। ਉਹਦਾ ਸਾਡੀ ਪਤੰਗ ਵਾਲੀ। ਤੇ ਉਹਨੇ ਗੁੱਡਾ ਤਾਂਹ ਤਾਂਹ ਕਰੀ ਜਾਂਦਾ, ਉਹ ਇਹਦਾ ਗੁੱਡਾ ਲੱਗਾ।
ਪਤੰਗਾਂ ਦੇ ਪੇਚੇ ਪੈਣ ਲੱਗੇ।
ਬੜਾ ਫਰਕ ਹੈਗਾ ਵਾ।
ਉੱਤੇ ਉਹ।
ਉੱਪਰ ਵੀ ਪਤੰਗਾਂ ਉੱਡ ਗਈਆਂ।
ਗਈ ਉਹ।
ਉਹ ਇੱਕ ਗਈ ਜੇ, ਲਾਲ ਗਈ ਜੇ। ਉਹ ਲਾਲ ਚਲ ਗਈ ਜੇ ਪਤੰਗ। ਆਹ ਗੁੱਡੀਆਂ ਵਾਹਵਾ। ਉਹ ਵਢਾ ਬੈਠੇ ਜੇ। ਉਹ ਗੁੱਡੇ ਨੇ ਤਾਂਹ ਕੀਤਾ ਮਾੜਾ ਜਿਹਾ। ਗੁੱਡਾ ਕਿਤੇ ਜ਼ਿਆਦਾ ਭਾਰੀ ਹੋਣਾ ਵਾ।
ਗੁੱਡਾ ਜ਼ਿਆਦਾ ਭਾਰੀ ਸੀ।
ਚਲੋ, ਹੁਣ ਸਮੇਟੋ ਛੇਤੀ ਛੇਤੀ ਹੁਣ। ਉਹ ਜਾਂਦੀ ਜੇ, ਉਹ ਜਾਂਦੀ, ਉਹ ਜਾਂਦੀ।
ਉਹ ਸਾਰਾ ਸਾਫ਼ ਕਰੋ ਪਹਿਲਾਂ।
ਮੀਤ, ਪਹਿਲਾਂ ਤੇਰੇ ਪਾਪਾ ਪਤੰਗ ਉਡਾਉਣੀ ਆਂਦੀ, ਪਹਿਲਾਂ ਪਤੰਗ ਬੁੱਕ ਕਰਾ ਗਿਆ। ਇੱਕ ਗੁੱਡੀ ਨਹੀਂ ਵੱਢੀ ਤੇਰੇ ਪਾਪਾ ਨੇ।
ਜਾਓ, ਵੱਡੇ ਗੁੱਡੇ ਲੈ ਕੇ ਆਈਏ ਯਾਰ।
ਕਿਹੜੇ ਵੱਡੇ ਗੁੱਡੇ?
ਤਿੰਨ ਤਾਵੇ ਲੈ ਕੇ ਆਈਏ।
ਤਿੰਨ ਤਾਵੇ ਲੈ ਕੇ ਆਈਏ।
ਤਿੰਨ ਤਾਵੇ ਲੈ ਕੇ ਆਓ। ਲੈ ਕੇ ਆਓਗੇ?
ਚਲੋ। ਚਲੋ। ਨਾਲ ਚੱਲੋ।
ਨਾਲ ਨਹੀਂ ਮੈਂ ਜਾਣਾ।
ਨਾਲ ਆ ਜਾਓ ਨਹੀਂ ਤੇ।
ਨਾਲ ਨਹੀਂ ਮੈਂ ਜਾਣਾ, ਤੁਸੀਂ ਲੈ ਆਓ ਆਪੇ ਈ। ਇਹਨੂੰ ਕੀ ਲੈ ਗਿਆ ਗੁੱਡਾ ਵੀ ਤੁਹਾਡਾ?
ਇਹਨਾਂ ਨੇ
ਇਹਨੇ ਦੇਣਾ ਹੀ ਨਹੀਂ, ਇਹ ਬੜਾ ਹੈਗਾ।
ਇਹਨਾਂ ਨੇ ਕਿੱਥੇ ਦੇਣਾ, ਤੁਹਾਨੂੰ ਪਤਾ ਵੀ ਹੈਗਾ ਵਾ।
ਇਹਨੇ ਕਦੀ ਸਾਨੂੰ ਨਹੀਂ ਦਿੱਤੀ, ਗੁੱਡੀ ਨਹੀਂ ਦਿੱਤੀ।
ਇਹ ਮੰਗਣ ਵਾਲਿਆਂ ਚੋਂ ਹੀ ਆ, ਦੇਣ
ਖਿਲਾਰ ਕੇ, ਖਿਲਾਰ ਕੇ, ਖਿਲਾਰ ਕੇ, ਨਹੀਂ ਖਿਲਾਰ ਕੇ।
ਜੇ ਡੋਰ ਦੇ ਗੁੰਝਲੇ ਪੈ ਗਏ ਨਾ ਤੇ ਤੇਰੇ ਕੋਲ ਕਢਵਾਉਣੀ, ਠੀਕ ਆ ਨਾ ਮੀਤ?
ਸੋ ਗਾਇਸ, ਸਾਡੇ ਗੁੱਡੇ ਆ ਗਏ ਹੋਏ ਆ। ਇੱਕ ਆਹ ਡਿਜ਼ਾਈਨ, ਇਹ ਕਿਹੜਾ ਡਿਜ਼ਾਈਨ ਲੈ ਕੇ ਆਇਆ ਯਾਰ? ਗੁੱਡੀਆਂ ਛੋਟੀਆਂ ਲੈ ਕੇ ਆਇਆ? ਲੈ, ਸਾਰੇ ਗੁੱਡੇ ਲਿਆਂਦੇ ਤੂੰ। ਚਾਰ ਗੁੱਡੇ ਲਿਆਂਦੇ ਈ।
ਦੋ ਮੇਰੇ ਆ।
ਤੇ ਇਹਦੇ ਵਾਸਤੇ ਗੁੱਡੀ ਲੈ ਕੇ ਆਇਆ। ਚੱਲ ਕੋਈ ਇਹਦਾ ਤਨ ਵੇਖ ਲਈਂ, ਕਿੱਡੇ ਵੱਡੇ ਗੁੱਡੇ ਲਿਆਂਦੇ ਇਹਨੇ ਤੇ। ਐਡੇ ਵੱਡੇ ਗੁੱਡੇ ਕਰਨੇ, ਇੰਨੇ ਵੱਡੇ ਕਰਨੇ, ਤੈਨੂੰ ਆਖਿਆ ਦੋ ਲੈ ਕੇ ਆਉਣੇ ਸੀ।
ਦੋ ਮੇਰੇ ਆ।
ਤੇ ਤੂੰ ਕੀ ਕਰਨੇ ਮਾਮਾ?
ਮੇਰੇ ਕੋਲ ਪੈਸੇ ਹੈਗੇ ਸੀ, ਮੈਂ ਲੈ ਆਇਆ।
ਲੈ, ਬਸ ਠੀਕ ਆ, ਐਡੇ ਗੁੱਡੇ ਲਿਆ। ਤਿੰਨ ਤਿੰਨ ਤਾਂ ਕੀ ਆ? ਗੁੱਡੇ ਲਿਆਂਦੇ। ਤਾਂ ਗੁੱਡੇ ਆ ਗਏ ਹੋਏ ਆਪਣੇ, ਹੁਣ ਆਪਾਂ ਇਹ ਉਡਾਵਾਂਗੇ ਤਲਾਅ ਪਾ ਕੇ। ਪੇਚੇ ਲਾਉਂਦੇ ਆ, ਵੇਖਦੇ ਆ ਵੱਢਦੇ ਕਿ ਵਢਾਉਂਦੇ ਆ। ਆ ਜਾਓ, ਪਾਈਏ ਤਲਾਵਾਂ। ਇਹ ਕਿੱਥੇ ਆ ਗਈ ਗੁੱਡੀ ਛੋਟੀ? ਅੱਛਾ, ਇਹਦੇ ਪਾਪਾ ਨੇ ਸੁੱਟੀ ਗੁੱਡੀ। ਸ਼ਾਬਾਸ਼ ਜੀ।
ਗੁੱਡੀ ਉਡਾ ਦਈਏ ਨਾ?
ਉਡਾ ਲੈ ਜੀ।
ਗੁੱਡਾ ਤਾਂ ਉੱਡਣ ਡਿਆ।
ਪਾਪਾ ਨੂੰ ਕਹੋ ਮੈਨੂੰ ਦੇ ਦੇ ਗੁੱਡੀ।
ਠੀਕ ਆ। ਤੂੰ ਵੀ ਕੁੜੀਆਂ ਕੁੜੀਆਂ ਨਹੀਂ ਲਾਉਂਦੀਆਂ। ਭਾਵੇਂ ਜੱਸਰ ਭਾ ਨੂੰ ਪੁੱਛ ਲਾ।
ਇੱਕ ਆਹ ਡਿਜ਼ਾਈਨ ਹੈਗਾ, ਚੈੱਕ ਕਰੋ ਡਿਜ਼ਾਈਨ ਤੇ ਕਿੰਨਾ ਘੈਂਟ। ਤੇ ਇੱਕ ਆਹ ਡਿਜ਼ਾਈਨ ਲਿਆਂਦਾ। ਮੈਨੂੰ ਉਹ ਲਾਲ ਵਾਲਾ ਡਿਜ਼ਾਈਨ ਬੜਾ ਵਧੀਆ ਲੱਗਾ। ਹਰਾ ਵਾਲਾ ਇੰਨਾ ਖਾਸ ਨਹੀਂ ਹੈਗਾ।
ਦੇਣ ਡਿਆ ਸੀ।
ਬਟਰ ਪੇਪਰ ਤੇ ਵੀ ਦੇਣ ਡਿਆ ਸੀ, ਪਰ ਬਟਰ ਪੇਪਰ ਤੇ 100-100 ਰੁਪਏ ਚ ਦਿੰਦਾ ਪਿਆ ਸੀ। ਥੋੜ੍ਹਾ ਜਿਹਾ ਮਹਿੰਗਾ ਸੀ, ਹੈ ਨਾ ਸੰਦੀਪ ਕੰਮ?
ਆ ਵੇ ਓਏ, ਇਹਨੇ ਛੇ ਤਾਵੇ ਦਾ ਰੇਟ ਵੀ ਨਹੀਂ ਪੁੱਛਿਆ।
ਛੇ ਤਾਵੇ ਦਾ ਰੇਟ।
ਤੋੜ ਲਾ।
ਗੁੱਡਾ ਕਿੱਥੇ? ਗੁੱਡਾ ਤਾਂ ਹੈਗਾ ਨਹੀਂ ਕੋਈ ਇਹ। ਉਡਾਓ, ਉਡਾਓ।
ਨਹੀਂ, ਅੱਜ ਪਹਿਲਾਂ ਯਾਰ ਕੀ ਪਹਿਲਾਂ ਹੀ ਉਡਾਉਣ ਲੱਗੇ ਆ ਏਡੇ ਗੁੱਡੇ। ਮੇਰੇ ਲੋਹੜੀ ਦੇ ਏਡੇ ਗੁੱਡੇ ਉਡਾਈ ਦੇ ਆ।
ਹਾਂ।
ਉਹ ਸਾਡੇ।
ਉਹ ਤਾਂ ਵੈਸੇ ਵਲੌਗ ਵਲੂਗ ਕਰਕੇ ਉਡਾ ਡੂ ਲਈਦੇ ਆ ਕਿ ਵਲੌਗ ਬਣਾਉਣਾ ਅਸੀਂ।
ਉੱਪਰ, ਉੱਪਰ।
ਗੁੱਡਾ ਆਇਆ ਜੇ ਉੱਤੇ। ਗੁੱਡਾ ਆਇਆ ਈ, ਵਧਾ ਯਾਰ, ਕੀ ਕਰਨ ਡਿਆ ਤੂੰ? ਘੰਟਾ ਲਾ ਦਿੰਦੇ ਤੁਸੀਂ, ਗੁੱਡੀ ਵਧਾਉਣ ਲੱਗੇ ਯਾਰ।
ਲੈ ਫੜਾ ਡੋਰ।
ਉਹ ਡੋਰ ਬੜੀ ਹੈਗੀ, ਵਧਾ ਛੇਤੀ। ਪਤੰਗ ਕਿੱਦਾਂ ਵੱਢੀ ਕਾਲੀ? ਨਾਲ ਨਹੀਂ ਲੱਗਣ ਦਿੱਤੀ ਯਾਰ। ਸਾਡੀ ਵੀ ਨਹੀਂ ਵੱਢੀ ਯਾਰ।
ਸੋ ਗਾਇਸ, ਗੁੱਡਾ ਉੱਡ ਗਿਆ ਸਾਡਾ।
ਗੁੱਡਾ ਉਡਾ ਤਾ।
ਕਾਲੀ ਗੁੱਡੀ ਕਿਹਨੇ ਉਡਾਈ?
ਪਰ ਲਿੱਪੜ ਲਿੱਪੜ ਜਿਹਾ ਹੈਗਾ ਗੁੱਡਾ ਯਾਰ ਆਹ ਲੈ।
ਵਾਹ, ਬੜੀ ਇਸ਼ਕ ਹੋਏ ਨਾ ਤੇ ਨਜ਼ਾਰਾ ਬੰਦ ਨਾ ਗੁੱਡੇ।
ਲਿੱਪੜ ਗੁੱਡੇ ਸਹੀ ਰਹਿੰਦੇ ਆ।
ਇਹਦੇ ਤੋਂ ਕੱਢ ਦੇ ਕੱਢ ਦੇ।
ਵਿੱਚ ਵਿੱਚ ਜੀ ਪਈ ਆ, ਬਸ ਦੂਰੋਂ ਦਿਖਦੀ ਪਈ ਜ਼ਿਆਦੀ। ਦੂਰੋਂ ਸਾਰੀਆਂ ਇਕੱਠੀਆਂ ਦਿਖਦੀਆਂ ਪਈਆਂ ਨਾ।
ਸੋ ਗਾਇਸ, ਗੁੱਡਾ ਸਾਡਾ ਉੱਡ ਚੁੱਕਾ। ਘਰ ਹੀ ਨਾ ਖਿੱਚ ਲਿਆ ਹੋਵੇ, ਲੱਕੜ ਤੋਂ ਪਹਿਲਾਂ ਹੀ ਆ ਗਿਆ ਹੋਵੇ। ਘਰ ਹੀ ਖਿੱਚ ਕੇ ਲੈ ਜਾਈਏ ਇਹਨੂੰ।
ਗੁੱਡੀ ਆਈ, ਗੁੱਡੀ ਢੁੰਮੋ ਜਾ ਕੇ ਯਾਰ।
ਆਹੋ, ਏਡੇ ਵੱਡੇ ਗੁੱਡੇ ਨਾਲ ਗੁੱਡੀ ਢੁੰਮੋ।
ਉੱਥੇ ਗੁੱਡੀ ਕਿੱਥੇ, ਆਪਣੀ ਗੁੱਡੀ ਕਿੱਥੇ?
ਉਹ ਆਹੋ, ਸਾਡਾ ਗੁੱਡਾ ਕਿੱਥੇ ਤੇ ਤੂੰ ਗੁੱਡੀ ਢੁੰਮਣ ਦੀ ਗੱਲ ਕਰਦਾ।
ਸਾਡੀ ਡਿਸ਼ ਦਾ ਹਾਲ ਆ ਗਿਆ। ਓਏ, ਡਿਸ਼ ਦਾ ਹਾਲ ਆ ਗਿਆ।
ਮੇਰੇ ਕੋਲ ਆਪ ਕੋਲ ਨਹੀਂ ਉੱਡਦੀ ਪਈ ਭੈਣਾ, ਵੇਖ।
ਗੁੱਡਾ ਸੋਧੀ ਵੈਸੇ।
ਤੁਹਾਨੂੰ ਉਹੀ ਕਹਿਣਾ ਵਾ ਤੇਜ਼ ਦੇ ਵਿੱਚ।
ਤੁਸੀਂ ਕਹਿੰਦੇ ਲਿੱਪੜ ਹੈਗਾ ਗੁੱਡਾ।
ਵਾਹ ਨਹੀਂ ਹੈਗੀ ਨਹੀਂ ਤਾਂ ਵੀ ਗੁੱਡੇ ਦਾ ਵੇਟ ਹੋਣਾ ਮਾੜਾ ਮੋਟਾ।
ਉਹਨੇ ਤੇ ਨਵੇਂ ਪੀਸਾਂ ਚੋਂ ਕੱਢ ਕੇ ਦਿੱਤਾ ਲੈ।
ਤੇ ਸਾਰੇ ਨਵੇਂ ਹੁੰਦੇ, ਪੁਰਾਣੇ ਕਿਹੜੇ ਹੁੰਦੇ?
ਭਰਾਵਾ, ਉਹਨੇ ਮੇਰੇ ਸਾਹਮਣੇ ਬੰਡਲ ਖੋਲ੍ਹਿਆ ਨਵਾਂ। ਉਹਨੂੰ ਪੁੱਛ ਸੰਦੀਪ ਨੂੰ। ਸੰਦੀਪ, ਸੰਦੀਪ, ਓ ਸੰਦੀਪ, ਉਹਨੇ ਨਵੇਂ ਨਵੇਂ ਬੰਡਲਾਂ ਚੋਂ ਕੱਢਿਆ ਨਾ ਗੁੱਡਾ ਵਾਲਾ।
ਸਾਰੇ ਨਵੇਂ ਹੀ ਹੁੰਦੇ ਆ, ਜਿਹੜੇ ਪੁਰਾਣੇ ਹੋਣ ਉਹ ਤੈਨੂੰ ਆਪੇ ਦੱਸ ਦੂਗਾ।
ਖੋਲ੍ਹ ਕੇ। ਚੱਲ ਏ।
ਚੱਲ ਏ।
ਆ ਤਾਂ ਰੱਖ ਜੀ ਗੁੱਡਾ। ਆ ਤੂੰ ਮੇਰੇ ਕੰਨ ਵੱਢ ਦੇ ਤੇ।
ਤੂੰ ਵੀਡੀਓ ਬਣਾ ਫੜਾ ਦੇ ਯਾਰ।
ਸੋ ਗਾਇਸ, ਸਾਡਾ ਵੱਡਾ ਗੁੱਡਾ ਵੱਢਿਆ ਗਿਆ, ਖੈਂਚਾ ਮਾਰਤਾ ਉਹਨੇ ਅੱਗੋਂ। ਵੱਡਾ ਵੱਡਾ ਥੱਲੇ ਵੜ ਗਿਆ, ਖੈਂਚਾ ਮਾਰਤਾ ਉਹਨੇ।
ਮੈਂ ਮਾਰਦਾ ਵਾ।
ਕਿਹੜਾ ਈ? ਆਹ ਡਾ ਯਾਰ ਲਾ।
ਦਿਖਾਇਓ ਸੀਰਾ। ਸੀਰਾ ਦੇ ਚਾਚਾ ਜੀ।
ਸੀਰਾ ਵੇਖੋ ਕਿੱਥੇ ਹੋਣਾ।
ਸੀਰਾ ਉੱਥੇ ਪਿਆ ਹੋਣਾ। ਇੱਥੇ ਕਿਤੇ ਪਿਆ ਹੋਣਾ ਸੀਰਾ। ਮੈਨੂੰ ਨਹੀਂ ਪਤਾ ਸੀਰਾ ਕਿੱਥੇ।
ਤੇ ਤੁਹਾਡੇ ਕੋਈ ਹੱਥ
ਮੈਂ ਸੁੱਟਤਾ ਸੀਰਾ।
ਇੱਥੇ ਪਿਆ ਸੀ।
ਸੀਰਾ ਥੋੜਾ ਸਾ ਸੁੱਟ।
ਲੱਭ ਗਿਆ ਸੀਰਾ?
ਲੱਭ ਗਿਆ ਆ।
ਮਾਰ ਦੇ ਫਿਰ ਗੰਢ।
ਵਧਾ।
ਕਿਹਨੂੰ ਖੈਂਚਾ ਮਾਰੇਗਾ? ਹੈਂ?
ਆਪਣੀ ਜਾਣੀ।
ਖੈਂਚਾ ਮਾਰ ਯਾਰ ਕਿਸੇ ਨੂੰ।
ਖੈਂਚਾ ਹੀ ਮਾਰੂੰਗਾ।
ਜਾ ਲਿਆ, ਜਾ ਲਿਆ। ਤੂੰ ਅੱਜ ਪਤੰਗ ਲਿਆ, ਤੇਰੀ ਪਤੰਗ ਲੈ ਲੈਣੀ ਮੈਂ। ਪਾਪਾ ਜੀ, ਡੋਰ ਜੀ।
ਜਾ ਕਿੱਥੇ ਉਡਾਈ ਡੋਰ? ਆ ਵੇ।
ਉਹ ਗੁੱਡੀ ਵਾਂਗੂ ਪਤੰਗ ਉਡਾਉਂਦਾ ਜੇ।
ਲੈ, ਡੋਰ ਹੀ ਬੜੀ ਕਸੂਤੀ ਜਿਹੀ ਆ।
ਆ ਆਈ, ਇਹਨੂੰ ਪਰਲੇ ਪਾਸੇ ਹੋਏ।
ਕਿਹਨੂੰ ਆੜ ਮਹਰ ਲੈੜ ਲੱਗਾ ਜੀ, ਲੈੜ ਲੱਗਾ ਜੀ ਹੁਣ। ਇਹ ਓਏ, ਇਹ ਧੁੰਦਲੀ ਫੋਟੋ ਹੋ ਗਈ ਆ, ਇਹਨੂੰ ਕੀ ਹੋ ਗਿਆ?
ਓਏ,
ਆ ਗਈ, ਆ ਗਈ। ਉਹ ਲੈ ਲਾ, ਗਈ, ਦੋਨੇ ਗਈਆਂ, ਆਪਣੀ ਵੀ ਗਈ। ਆਪਣੀ ਵੀ ਗਈ, ਇਹ ਵੀ ਗਈ, ਦੋਨੇ ਗਈਆਂ ਜੀ। ਲੈ, ਤੂੰ ਭੰਗੜੇ ਪਾਉਣ ਲੱਗ ਪਿਆ, ਕੀ ਗੱਲ ਤੈਨੂੰ? ਗਾ ਤੇਰਾ ਤੇਰਾ।
ਇਹ ਹਰ ਵਾਰੀ ਗੁੱਡੀ ਪੋ ਕਰਾ ਕੇ ਬਹਿ ਜਾਂਦੇ ਆ।
ਤੂੰ ਨਹੀਂ ਕਰਨਾ।
ਇੱਕ ਉਹ ਗੁੱਡਾ ਪਿਆ, ਬਾਕੀ ਦੋ ਥੱਲੇ ਪਏ, ਚਾਰ ਲੈ ਕੇ ਆਇਆ ਸੀ। ਹੁਣ ਆਹ ਉਡਾਉਣ ਲੱਗਾ ਛੋਟੀ। ਥੱਲੇ ਤਾਂ ਹਵਾ ਤੇ ਹੈਗੀ ਨਹੀਂ ਆ। ਤੇ ਅਗਲੇ ਐਤਵਾਰ ਉਡਾਵਾਂਗੇ।
ਹੁਣ ਮਿਲਾਂਗੇ, ਕੱਲ ਪਰਸੋਂ ਤੱਕ ਮਿਲ ਜਾਵਾਂਗੇ।
ਅਗਲੇ ਐਤਵਾਰ ਉਡਾਵਾਂਗੇ ਹੁਣ, ਅਗਲੇ ਐਤਵਾਰ।
ਅਗਲੇ ਐਤਵਾਰ ਮਿਲਦੇ, ਚਲੋ ਬਾਏ ਬਾਏ।
ਹਵਾ ਨਹੀਂ ਕੀ, ਹਵਾ ਘੱਟ ਹੋ ਗਈ। ਅਗਲੇ ਐਤਵਾਰ ਮਿਲਾਂਗੇ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ, ਆਹੀ ਗੁੱਡਾ ਉਡਾਣਾ ਜੇ।
ਇਹੋ ਗੁੱਡਾ ਉਡਾਵਾਂਗੇ, ਅਗਲੇ ਬਲੌਗ 'ਚ ਵੇਖਿਓ, ਅਗਲੇ ਬਲੌਗ 'ਚ ਇਹੋ ਗੁੱਡਾ ਉਡਾਵਾਂਗੇ।
ਨਾਲੇ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਕਮੈਂਟ ਵੀ ਕਰੋ ਰੀਝ ਦੇ ਨਾਲ, ਪਤਾ ਲੱਗੇ ਚੈਨਲ ਲਗਾਇਆ ਹੈ।
ਸੋ ਅਸੀਂ ਗੁੱਡੇ ਲੈ ਕੇ ਆਏ ਸੀ, ਚੱਲ ਉਡਾਵਾਂਗੇ। ਚਾਰ ਗੁੱਡੇ ਲੈ ਕੇ ਆਇਆ ਹਾਂ, ਇੱਕ ਉੱਡ ਗਿਆ ਤੇ ਦੋ ਰਹਿ, ਤਿੰਨ ਰਹਿ ਗਏ ਹੁਣ। ਇਹਨੂੰ ਆਪਾਂ ਰੱਖ ਦਿੰਦੇ ਹਾਂ ਹੁਣ। ਇਹਨੂੰ ਆਪਾਂ ਸੰਭਾਲ ਕੇ ਰੱਖ ਦਿੰਦੇ ਗੁੱਡੇ ਨੂੰ ਹੁਣ। ਅਲਮਾਰੀ ਪਿੱਛੇ ਵੜ ਕੇ ਰੱਖ ਦਿੰਦੇ ਆਪਾਂ ਗੁੱਡੇ ਹੁਣ ਇੱਥੇ। ਇਹਨੂੰ ਉਡਾਵਾਂਗੇ ਅਗਲੇ ਸੰਡੇ। ਇਹ ਹੋ ਗਏ। ਅਲਮਾਰੀ ਪਿੱਛੇ ਆਪਾਂ ਰੱਖ ਤੇ ਗੁੱਡੇ, ਹੁਣ ਉਡਾਵਾਂਗੇ ਅਗਲੇ ਸੰਡੇ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ।